ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਆਂ ਬਾਈ Lakha Singh Sidhana ਦੀ। ਜਿਵੇਂ ਕਿ Maninder sidhu ਨੇ ਉਹਦੇ ਤੇ ਇਲਜ਼ਾਮ ਲਾਇਆ ਕਿ ਮੈਨੂੰ ਧਮਕੀ ਦਿੱਤੀ ਹੈ। ਉਹ ਗੱਲ ਇਹ ਹੈ ਵੀ ਜਿਹੜੀ ਕਹਿ ਰਿਹਾ ਧਮਕੀ ਦਿੱਤੀ ਹੈ, ਉਹਦੇ ਵਿੱਚ ਤੁਸੀਂ ਗੌਰ ਨਾਲ ਦੇਖਿਆ ਹੋਣਾ ਕਿ ਬਾਈ Lakha Sidhana ਜਿਹੜਾ ਕਿ ਹੈਗਾ, ਉਹ ਕਿਹਦੇ ਪੱਖ ਦੀ ਗੱਲ ਕਰ ਰਿਹਾ। ਚਲੋ ਮੰਨ ਲਈ ਗੱਲ, ਪਹਿਲੀ ਗੱਲ ਧਮਕੀ ਤਾਂ ਦਿੱਤੀ ਨਹੀਂ। ਚੱਲ ਜੇ ਉਹ ਕਹਿੰਦੇ ਵੀ ਹੈ ਸਾਨੂੰ ਧਮਕੀ ਦਿੱਤੀ ਹੈ, ਰਿਕਾਰਡਿੰਗ ਹੈ ਜਿਹੜੀ ਉਹਦੇ ਵਿੱਚ Lakha Sidhana ਬਾਈ ਕੀ ਕਹਿ ਰਿਹਾ, ਕਿਹੜੇ ਲੋਕਾਂ ਦੀ ਗੱਲ ਕਰ ਰਿਹਾ? ਆਪਦੇ ਘਰ ਲਈ ਨਹੀਂ ਕੁਛ ਮੰਗ ਰਿਹਾ ਉਹਦੇ ਤੋਂ, ਕੁਛ ਹੋਰ ਕੋਈ ਦਬਕਾ ਨਹੀਂ ਦਿੱਤਾ, ਕੋਈ ਪੈਸਾ ਨਹੀਂ ਮੰਗਿਆ, ਕੋਈ ਹੋਰ ਗੱਲਬਾਤ ਨਹੀਂ। ਕਹਿ ਕੀ ਰਿਹਾ? ਸਮਝਣ ਵਾਲੀ ਗੱਲ ਹੈ ਜਿਹੜੀ, ਉਹ ਸਮਝਣ ਵਾਲੀ ਹੈ ਵੀ ਕਹਿ ਕੀ ਰਿਹਾ। ਉਹ ਕਹਿ ਰਿਹਾ ਵੀ ਜਿਹੜੇ ਪ੍ਰਵਾਸੀ ਲੋਕ ਨੇ, ਜਿਵੇਂ ਕਿ ਭਈਏ ਨੇ, ਜੇ ਤੈਨੂੰ ਜ਼ਿਆਦਾ ਚੰਗੇ ਲੱਗਦੇ ਆ ਤਾਂ ਤੂੰ ਆਪਦੇ ਘਰੇ ਲੈ ਜਾ। ਗੱਲ ਦਾ ਮਤਲਬ ਕੀ ਹੈ ਵੀ ਆਪਣੇ ਲੋਕਾਂ ਲਈ ਕਹਿ ਰਿਹਾ ਵੀ ਜਿਹੜੇ ਕਿ ਯਾਰ ਸਾਡੇ ਮਜ਼ਦੂਰ ਪੰਜਾਬ ਦੇ ਆਪਾਂ ਰਹਿਣ ਵਾਲੇ ਆ, ਪੰਜਾਬ ਦਾ ਖਾਂਦੇ ਆ। ਜੇ ਆਪਾਂ ਪੱਤਰਕਾਰ ਆ ਤਾਂ ਫਿਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਬਾਹਰਲੇ ਲੋਕਾਂ ਦੀ ਸਪੋਰਟ ਜ਼ਿਆਦਾ ਪ੍ਰਮੋਟ ਕਰੀਏ, ਉਹਨਾਂ ਨੂੰ ਜ਼ਿਆਦਾ ਵਾਇਰਲ ਕਰਕੇ ਦਿਖਾਈਏ ਜਾਂ ਕੋਈ ਗੱਲਬਾਤ ਹੋਰ ਕਰੀਏ। ਤੇ ਯਾਰ ਆਪਣੇ ਲੋਕਾਂ ਨੂੰ ਦਿਖਾਉਣਾ ਜ਼ਰੂਰੀ ਹੁੰਦਾ, ਕਿਉਂਕਿ ਗੱਲ ਕਰੋ ਆਪਣੇ ਲੋਕਾਂ ਦੀ ਯਾਰ। ਆਪਣੇ ਮੰਨ ਲਓ ਹੁਣ ਮਜ਼ਦੂਰ ਨੇ, ਰੁਜ਼ਗਾਰ ਹੈ ਨਹੀਂ, ਉਹ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਵੀ ਤੂੰ ਭਈਆਂ ਦੀ ਗੱਲ ਕਰਦਾ ਤੇ ਆਪਣੇ ਲੋਕਾਂ ਦੀ ਗੱਲ ਕਿਉਂ ਨਹੀਂ ਕਰਦਾ? ਫਿਰ ਮਾਮਲਾ ਆ ਜਾਂਦਾ ਟਾਹਲੀਆਂ ਦਾ। ਗੱਲ ਟਾਹਲੀਆਂ ਦੀ ਆ ਜਾਂਦੀ ਹੈ। ਜੇ ਉਹ ਬੰਦਾ ਉਹ ਸੱਚਾ ਹੁੰਦਾ ਟਾਹਲੀਆਂ ਵਾਲਾ, ਜਿਹੜਾ ਕਹਿੰਦਾ ਸੀ ਹਵਾ ਨਾਲ ਡਿੱਗ ਗਈਆਂ ਜੀ, ਹਨੇਰੀ ਨਾਲ ਇਹ ਟਾਹਲੀਆਂ, ਫਿਰ ਉਹ ਬਲਕਾਰ ਸਿੰਘ ਸਿੱਧੂ ਉਹਨਾਂ ਦੇ ਹੱਕ ਵਿੱਚ ਸੀ ਐਮਐਲਏ। ਜੇ ਅਗਰ ਇਹੋ ਜਿਹੀ ਗੱਲ ਹੁੰਦੀ, ਸੱਚਾਈ ਹੁੰਦੀ, ਤਾਂ ਫਿਰ ਬਈ ਉਹ ਪਰਚਾ ਨਹੀਂ ਪੈਂਦਾ ਸੀ। 40 ਕਿੱਲਿਆਂ ਦਾ ਮਾਲਕ ਸੀ ਬੰਦਾ, ਇੰਨੀ ਕੁ ਪਾਵਰ ਤਾਂ ਬੰਦੇ ਦੀ ਹੁੰਦੀ ਹੈ। ਚੋਰੀ ਦਾ ਪਰਚਾ ਦਰਜ ਹੋਇਆ ਉਹਨਾਂ ਤੇ, ਜਦੋਂ ਬਾਈ ਲੱਖੇ ਨੇ ਕਿਹਾ ਵੀ ਭਾਈ ਮੈਂ ਹਾਈਵੇ ਤੇ ਟਾਹਲੀਆਂ ਸਿੱਟੂ, ਅਸੀਂ ਜਾਮ ਕਰਾਂਗੇ ਹਾਈਵੇ, ਪ੍ਰਸ਼ਾਸਨ ਉੱਥੇ ਆ ਕੇ ਜਵਾਬ ਦੇ ਦੇ। ਤੇ ਹੁਣ ਜਿਹੜੇ ਲੋਕ ਕਹਿ ਰਹੇ ਨੇ ਵੀ ਲੱਖਾ ਜੇ ਮਾਂ ਦਾ ਦੁੱਧ ਪੀਤਾ ਜਾਂ ਜੇ ਅਸਲੀ ਪਿਓ ਦੀ ਔਲਾਦ ਆ ਤਾਂ ਸੜਕਾਂ ਤੇ ਨਿਕਲ ਕੇ ਦਿਖਾਵੇ ਬਿਨਾਂ ਗਨਮੈਨਾਂ ਤੋਂ। ਮੈਂ ਕਹਿਣਾ ਚਾਹੁੰਦਾ ਉਸ ਲੋਕਾਂ ਨੂੰ ਵੀ ਜੇਕਰ ਤੁਹਾਡੀ ਦੁਸ਼ਮਣੀ ਹੋਵੇ, ਕੋਈ ਪਹਿਲਾਂ ਦੀ ਰੰਜਿਸ਼ ਹੋਵੇ ਤੇ ਕਿਸੇ ਚੰਗੇ ਬੰਦੇ ਨਾਲ ਹੋਵੇ, ਤੇ ਤੁਸੀਂ ਕਿਵੇਂ ਨਿਕਲ ਕੇ ਦਿਖਾਓਗੇ ਸੜਕਾਂ ਤੇ? ਉਹ ਉਹਦੀ ਸਿਕਿਉਰਿਟੀ ਆ, ਉਹਨੂੰ ਪਤਾ, ਉਹਨੇ ਉਸ ਹਿਸਾਬ ਨਾਲ ਹੀ ਰਹਿਣਾ। ਦੂਜਾ ਨੰਬਰ, ਮਾਂ ਪਿਓ ਤੇ ਗੱਲ ਜਿਹੜੀ ਕੀਤੀ ਆ, ਟਿੱਪਣੀ ਹੈ, ਬਿਲਕੁਲ ਗਲਤ ਕੀਤੀ ਹੈ, ਨਜਾਇਜ਼ ਕੀਤੀ ਹੈ, ਕਿਉਂਕਿ ਮਾਂ ਪਿਓ ਜਿਹੜਾ ਹੁੰਦਾ ਉਹਨਾਂ ਤੱਕ ਪਹੁੰਚਣਾ ਇਹ ਬਿਲਕੁਲ ਬੇਹੁਦਾ ਗੱਲ ਹੈ। ਇਹਦਾ ਵਿਰੋਧ ਕਰਦਾ ਪੂਰਾ ਪੰਜਾਬ ਸਾਡਾ ਵਿਰੋਧ ਕਰ ਰਿਹਾ। ਮੇਰੇ ਕੋਲੇ ਸਟੇਟਮੈਂਟ ਮੈਂ ਤੌਰ ਤੇ ਦੇ ਸਕਦਾ ਗਾ ਵੀ ਜਿਵੇਂ ਮੈਨੂੰ ਕਮੈਂਟ ਆ ਰਹੇ ਨੇ, ਲੋਕ ਬੇਹੱਦ ਜ਼ਿਆਦਾ ਬਾਈ ਦੇ ਹੱਕ ਦੇ ਵਿੱਚ ਨੇ। ਨੰਬਰ ਦੂਜਾ, ਜਿਹੜਾ ਬੰਦਾ ਮਾਂ ਪਿਓ ਤੇ ਸਵਾਲ ਚੱਕ ਰਿਹਾ, ਉਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਆਪਦੀ ਮਾਂ ਦਾ ਹੀ ਆ, ਤੂੰ ਕਿਹੜਾ ਕਿਸੇ ਹੋਰ ਦਾ। ਫਿਰ ਦੂਜਾ ਨੰਬਰ, ਤੂੰ ਕਹਿਣਾ ਵੀ ਮੈਂ ਵੀ ਅਸਲੀ ਪਿਓ ਦਾ, ਜੇ ਬਾਹਰ ਨਿਕਲ ਕੇ ਦਿਖਾ, ਅਸਲੀ ਪਿਓ ਦੇ ਹੁੰਦੇ ਸਾਰੇ, ਨਕਲੀ ਦੇ ਕਿਹੜੇ ਆ? ਜੇ ਤੂੰ ਭਾਈ ਨਕਲੀ ਦਾ ਤਾਂ ਉਹ ਨਕਲੀ ਦਾ, ਜੇ ਤੂੰ ਅਸਲੀ ਦਾ ਤਾਂ ਉਹ ਵੀ ਅਸਲੀ ਦਾ।
ਤੇ ਹੁਣ ਗੱਲ ਆ ਜਾਂਦੀ ਹੈ ਯਾਰ ਅਫਵਾਹ ਉਡਾਉਣ ਦੀ। ਹੁਣ ਜਿਹੜੀਆਂ ਇਹ ਪਾਰਟੀਆਂ ਦੇ ਵਿੱਚੋਂ ਕੋਈ ਰੰਜਿਸ਼ ਹੁੰਦੀ ਆ ਨਾ, ਉਹ ਫਿਰ ਮੌਕਾ ਮਿਲਦੇ ਮਸਾਲਾ ਲਾ ਲਾ ਕੇ, ਲਾ ਲਾ ਕੇ ਕੱਢ ਦਿੰਦੇ ਨੇ। ਚੱਲ ਆਹ ਤਾਂ ਪੱਤਰਕਾਰ ਦੀ ਗੱਲ ਆ, ਊਂ ਕਿਹੜਾ ਉਹਨੂੰ ਕੋਈ ਛੱਡਦਾ ਯਾਰ, ਲੱਤਾਂ ਖਿੱਚਦੇ ਰਹਿੰਦੇ ਨੇ। ਜੇ ਕੋਈ ਉਹ ਰੁੱਖਾਂ ਦੀ ਗੱਲ ਕਰਦਾ ਤਾਂ, ਜੇ ਕੋਈ ਹੁਣ ਮੰਨ ਲਓ ਕੋਈ ਪਾਣੀਆਂ ਦੀ ਗੱਲ ਕਰਦਾ ਤਾਂ, ਉਹ ਸਰਕਾਰਾਂ ਤੋਂ ਲੈ ਕੇ ਸਾਡੇ ਪੰਜਾਬ ਦੇ ਲੋਕ ਹੀ ਨਹੀਂ ਮਾਣ ਯਾਰ। ਕੀ ਪੰਜਾਬ ਸਵਾਹ ਅੱਗੇ ਆ ਜੂਗਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਹੀ ਨਹੀਂ ਲੱਤਾਂ ਖਿੱਚਣੋਂ ਹਟਦੇ। ਜੇ ਉਹ ਹਟਣ, ਸਾਥ ਦੇਣ। ਹੁਣ ਤੁਸੀਂ ਵੋਟਾਂ ਦੀ ਗੱਲ ਲਾ ਲਓ, 84,684 ਵੋਟਾਂ ਪੈ ਗਈਆਂ, ਕਿੰਨਾ ਵੱਡਾ ਫਤਵਾ ਸੁਣਾਇਆ ਲੋਕਾਂ ਨੇ, ਹੱਕ 'ਚ ਤਾਂ ਹੈਗੇ ਆ ਨਾ ਲੋਕ। ਦੂਜਾ ਨੰਬਰ, ਤੁਸੀਂ ਐਂ ਲਾ ਲਓ ਵੀ ਨਾ ਜਿਤਾਓ ਯਾਰ, ਪਰ ਇਹਨਾਂ ਮਾਮਲਿਆਂ 'ਚ ਤਾਂ ਖੜ੍ਹ ਜਿਆ ਕਰੋ ਵੀ ਜਿਹੜੇ ਹੁਣ ਮੰਨ ਲਓ ਪੰਜਾਬ ਦੇ ਲਈ, ਆਪਣੇ ਲੋਕਾਂ ਲਈ ਨੇ। ਹੁਣ ਤੁਸੀਂ ਉਹਨੂੰ ਐਂ ਪੇਸ਼ ਕਰਨਾ ਚਾਹੁੰਦੇ ਸੀ ਵੀ ਉਹ ਤਾਂ ਜੀ ਗੈਂਗਸਟਰ ਆ ਜੀ, ਉਹਨੇ ਤਾਂ ਧਮਕੀ ਦਿੱਤੀ ਜੀ। ਹੁਣ ਮੈਂ ਤੁਹਾਨੂੰ ਵੱਡੀ ਗੱਲ ਹੋਰ ਕਰਦਾ, ਲੈ ਤੁਸੀਂ ਤੁਹਾਡਾ ਦਿਮਾਗ ਹਿੱਲ ਜੂਗਾ ਸੁਣ ਕੇ। ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਚੰਗੇ ਮੰਨਦਾ ਯਾਰ, ਜਿਹੜੇ ਹੁਣ ਮੰਨ ਕੇ ਚੱਲੋ ਐਡੇ ਐਡੇ ਵੱਡੇ ਮਤਲਬ ਗੁੰਡੇ ਨੇਗੇ, ਅਗਲੇ ਬੈਠੇ ਨੇ ਜੇਲ੍ਹਾਂ 'ਚ, ਕਿਉਂਕਿ ਉਹਨਾਂ ਨੂੰ ਬਣਾਇਆ ਲੋਕਾਂ ਨੇ। ਕਿਸੇ ਨੇ ਆਪ ਦਾ ਜੀਅ ਕਰਦਾ ਕਿਸੇ ਦਾ ਬੈਠਣ ਨੂੰ ਸਾਰੀ ਸਾਰੀ ਉਮਰ ਯਾਰ? ਤਿਹਾੜ ਜੇਲ੍ਹਾਂ 'ਚ ਮਰੀ ਜਾਂਦੇ ਆ, ਸੜੀ ਜਾਂਦੇ ਆ, ਚਾਹੇ ਉਹ ਲਾਰੈਂਸ ਆ, ਚਾਹੇ ਗੋਲਡੀ ਆ ਯਾਰ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਇਹ ਬਣਾਉਂਦੀ ਆ ਦੁਨੀਆ, ਇਹ ਦੁਨੀਆ ਪੈਦਾ ਕਰਦੀ ਆ, ਇਹ ਲੀਡਰ ਕਰਦੇ ਨੇ ਪੈਦਾ। ਤੇ ਇਹਦੇ ਤੇ ਹੁਣ ਟੈਗ ਲੱਗਿਆ ਜਿਹੜਾ ਕਿਹੜਾ ਮੂੰਹ ਚੱਕ ਕੇ ਕਹਿੰਦਾ ਗੈਂਗਸਟਰ ਹੈ ਜੀ, Lakha Sidhana ਧੱਕਾ ਕਰਦਾ। ਪਰ ਨਹੀਂ ਯਾਰ, ਜਦੋਂ ਕੋਈ ਬੰਦੇ ਤੇ ਟੈਗ ਲੱਗਿਆ ਸੀ, ਉਹ ਮੰਨਦਾ ਆਪਦੇ ਮੂੰਹ ਨਾਲ ਵੀ ਮੈਂ ਸੀਗਾ ਯਾਰ, ਮੰਨ ਲਈ ਗੱਲ। ਹੁਣ ਸਦਾ ਹੀ ਥੋੜ੍ਹੀ ਆ ਫਿਰ ਇਹਦਾ ਮਤਲਬ ਆਪਣੇ ਸੰਵਿਧਾਨ 'ਚ ਕੋਈ ਹੈ ਹੀ ਨਹੀਂ ਇਹੋ ਜਿਹਾ ਕਾਨੂੰਨ ਵੀ ਯਾਰ ਕੋਈ ਅਗਲਾ ਸੁਧਰ ਕੇ ਘਰੇ ਵਾਪਸ ਆ ਜੇ ਜਾਂ ਕੋਈ ਹੋਰ ਵਾਪਸ ਲੈਣ 'ਚ ਚੰਗੀ ਮੁੱਖ ਧਾਰਾ ਦੇ ਵਿੱਚ ਪੈ ਜੇ, ਲੋਕਾਂ ਦੇ ਨਾਲ ਵਧੀਆ ਸਹਿਮਤ ਰਹਿ ਕੇ ਲੋਕਾਂ ਦੇ ਭਲਾਈ ਦੇ ਕੰਮ ਕਰੇ, ਤੇ ਫਿਰ ਤੁਸੀਂ ਉਹਦਾ ਖਹਿੜਾ ਹੀ ਨਹੀਂ ਛੱਡਦੇ। ਫਿਰ ਤਾਂ ਇਹਦਾ ਮਤਲਬ ਜਿਹੜਾ ਬੰਦਾ ਕੇਰਾਂ ਰਾਹ ਫੜ ਲਿਆ ਵੀ ਉਹਦੇ ਤੇ ਉਹ ਪੱਕੇ ਤੌਰ ਤੇ ਉਹਨੂੰ ਬਲੈਕ ਲਿਸਟ 'ਚ ਪਾ ਦਿਓ ਵੀ ਮੁੜ ਕੇ ਭਾਈ ਇਹ ਚੰਗਾ ਬਣੇ, ਚਾਹੇ ਕਿੰਨਾ ਮਰਜ਼ੀ ਉਹ ਕਰੇ ਚੰਗੇ ਕੰਮ, ਇਹ ਬੰਦਾ ਤਾਂ ਐਂ ਹੀ ਹੈ ਜੀ, ਇਹਦੇ ਤੇ ਤਾਂ ਟੈਗ ਲੱਗਿਆ, ਇਹਦੇ ਤੇ ਬਸ ਐਂ ਹੀ ਕਹੋ ਇਹਨੂੰ, ਕਿਉਂਕਿ ਧੀਆਂ ਭੈਣਾਂ ਦੇ ਘਰ ਵਸਾਉਂਦਾ ਯਾਰ। ਤੁਸੀਂ ਮਾੜਾ ਜਿਹਾ ਸੋਚਿਆ ਕਰੋ ਯਾਰ, ਉਹ ਵੀ ਕੋਈ ਬੰਦਾ ਹੀ ਹੈ ਯਾਰ, ਪੈਸੇ ਤੇ ਇੱਕ ਦੇ ਦਿੰਦਾ ਬੰਦਿਆਂ ਨੂੰ। ਲੈ ਮੈਂ ਤੁਹਾਨੂੰ ਸਹੀ ਦੱਸਦਾ ਗੱਲ, ਵਿੱਚ ਗੁਪਤ ਇਹੋ ਜਿਹੀਆਂ ਗੱਲਾਂ ਉਹ ਜਿਹੜੀਆਂ ਦੱਸਣਾ ਨਹੀਂ ਚਾਹੁੰਦਾ ਹੁੰਦਾ। ਲੱਖਾ ਬਹੁਤ ਲੋਕਾਂ ਨੂੰ ਪੈਸਿਆਂ ਦੀ ਮਦਦ ਵੀ ਕਰਦਾ, ਗਰੀਬ ਗੁਰਬੇ ਦੇ ਨਾਲ ਖੜ੍ਹਦਾ, ਕਿਸਾਨਾਂ ਦੇ ਨਾਲ ਖੜ੍ਹਦਾ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਭਰਾਵੋ ਅਪੀਲ ਕਰਦਾ, ਜਿੰਨੇ ਸਾਡੇ ਜ਼ਿਮੀਂਦਾਰ ਭਰਾ ਨੇ ਉਹਦੇ ਹੱਕ ਦੇ ਵਿੱਚ ਖੜ੍ਹਨ ਦਾ ਹੱਕ ਹੈਗਾ, ਹੱਕ ਆਪਣਾ ਯਾਰ, ਕਿਉਂਕਿ ਯਾਰ ਬਾਈ ਆਪਣੇ ਲਈ ਉਹ ਕੀ ਨਹੀਂ ਕਰਦਾ ਯਾਰ। ਪਹਿਲਾਂ ਤਾਂ ਤੁਸੀਂ ਦੇਖੋ ਇੱਥੇ ਹੁਣ ਦਿੱਲੀ ਦੇਖ ਲਓ ਕਿੰਨਾ ਸੰਘਰਸ਼ ਕੀਤਾ ਉਦੋਂ ਲੰਬਾ, ਹੈ ਨਾ। ਦੂਜੀ ਗੱਲ ਵੀ ਹਰ ਇੱਕ ਬੰਦੇ ਦੇ ਲੈਵਲ 'ਤੇ, ਕੋਈ ਵੀ ਮੰਨ ਲਓ ਗਰੀਬ ਆ ਚਾਹੇ ਕੋਈ ਵਪਾਰੀ ਆ, ਹਰ ਇੱਕ ਲੈਵਲ 'ਤੇ ਉਹ ਬੰਦਾ ਨਾਲ ਖੜ੍ਹਦਾ, ਠੀਕ ਹੈ। ਤੇ ਸਾਡੀ ਅਪੀਲ ਇਹੀ ਆ ਪੰਜਾਬ ਦੇ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਵੀ ਆਹ ਜਿਹੜੇ ਪੱਤਰਕਾਰ ਨੇ ਬਈ, ਇਹਨਾਂ ਦੀਆਂ ਗੱਲਾਂ ਗੁੱਲਾਂ 'ਚ ਨਾ ਆਇਓ ਯਾਰ, ਕਿਉਂਕਿ ਉਹ ਕੁਛ ਹੋਰ ਪ੍ਰਮੋਟ ਕਰਨਾ ਚਾਹੁੰਦਾ ਪੱਤਰਕਾਰ, ਪਰ ਸਾਡੇ ਜਿਹੜਾ ਬੰਦਾ ਪੰਜਾਬ ਦਾ ਮੂਹਰੇ ਲੱਗ ਕੇ ਜੇ ਕੋਈ ਕੰਮ ਕਰਦਾ, ਉਹਦੀਆਂ ਲੱਤਾਂ ਖਿੱਚਦੇ ਹੁਣ ਜਾਣ ਕੇ ਵੀ ਸਾਡੇ ਤੇ ਸਵਾਲ ਕਿਉਂ ਚੱਕਤਾ। ਵੀ ਯਾਰ ਜੇ ਤੁਸੀਂ ਪੱਤਰਕਾਰ ਆ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਇੱਕ ਗੱਲ ਦਾ ਗਾਹ ਪਾ ਦੋਗੇ ਕਿਸੇ ਦਾ ਤੁਸੀਂ। ਚਲੋ ਠੀਕ ਆ, ਤੁਸੀਂ ਪਾਓ, ਤੁਸੀਂ ਵੀ, ਅਸੀਂ ਵੀ ਸੋਸ਼ਲ ਮੀਡੀਆ ਤੇ ਪਾਵਾਂਗੇ, ਕਰੋ ਕੀ ਕਰਦੇ ਆ ਫਿਰ। ਉਹਦੇ ਨਾਲ ਵੀ ਬਹੁਤ ਵੱਡਾ ਯੂਥ ਹੈਗਾ। ਮੇਰੇ ਕੋਲ ਕਮੈਂਟ ਆ ਰਹੇ ਨੇ ਬਾਈ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ, ਤੇ ਸਟੇਟਮੈਂਟ ਦੇ ਆਧਾਰ ਤੇ ਮੈਂ ਪੇਸ਼ ਵੀ ਕਰ ਸਕਦਾ, ਇਹਦੇ ਸਕਰੀਨਸ਼ਾਟ ਵੀ ਲਾ ਦੂੰਗਾ ਮੈਂ।
ਪਰ ਗੱਲ ਇੰਨੀ ਆ, ਮੈਂ ਅਗਲੀ ਵੀਡੀਓ ਦੇ ਵਿੱਚ ਸਾਰਾ ਸਬੂਤ ਦੇ ਦੂੰਗਾ। ਆਹ ਦੇਖ ਲਓ, ਕੁਝ ਦਿਨਾਂ ਨੂੰ ਸਾਰਾ ਸਾਫ਼ ਹੋ ਜਾਣਾ ਬਾਈ। ਗੱਲ ਹੈ ਕੀ ਆ, ਗੱਲ ਸੋਚਣ ਵਾਲੀ ਇਹ ਆ ਵੀ ਕਹਿ ਕੀ ਰਿਹਾ ਲੱਖਾ, ਕਿਹਦੇ ਪੱਖ ਦੀ ਗੱਲ ਕਰ ਰਿਹਾ? ਆਪਣੇ ਗਰੀਬ ਗੁਰਬੇ ਦੀ, ਆਪਣੇ ਲੋਕਾਂ ਦੀ ਗੱਲ ਕਰ ਰਿਹਾ ਯਾਰ। ਤੁਸੀਂ ਫੇਰ ਉਹੀ ਗੱਲ ਕਰ ਦਿੰਦੇ ਹੋ, ਉਹਨੂੰ ਗਲਤ ਪ੍ਰਮੋਟ ਕਰ ਦਿੰਦੇ ਹੋ ਜੀ, ਪੁਤਲੇ ਫੂਕ ਤੇ ਜੀ, ਉਹ ਕਰਤਾ ਜੀ। ਇਹ ਬਿਲਕੁਲ ਗਲਤ ਗੱਲਾਂ ਨੇ ਬਾਈ, ਇਹ ਤੋਂ ਤੁਸੀਂ ਪਾਸੇ ਰਹੋ, ਇਹਨਾਂ ਗੱਲਾਂ 'ਚ ਨਾ ਆਓ, ਕਿਉਂਕਿ ਯਾਰ ਜਿਹੜਾ ਬੰਦਾ ਅੱਗੇ ਲੱਗ ਕੇ ਗੱਲ ਕਰਦਾ ਉਹਦੀਆਂ ਲੱਤਾਂ ਖਿੱਚਦੇ ਨੇ, ਐਂ ਖਿੱਚਦੇ ਰਹਿਣਗੇ। ਬਾਕੀ ਨਵਾਂ ਨੋਟੀਫਿਕੇਸ਼ਨ ਫੇਰ ਤੁਹਾਡੇ ਤੱਕ ਆਊ ਆਪਣਾ, ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ।